भेनियो और पैर साइड पर देखो सर और पीछे का पीछे पूरा आगे लेली दोनों को दोनों को लाने के सामने ਇਹ 25 ਜਨਵਰੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਥਾਣਾ ਡੀਵੀਜ਼ਨ ਦੇ ਵਿੱਚ ਜਿਸ ਦੇ ਵਿੱਚ ਮਦਈ ਜਿਹੜਾ ਹਨੀ ਸ਼ਰਮਾ ਉਹਨੇ ਦੱਸਿਆ ਵੀ ਮੇਰੇ ਪਿਤਾ ਨੂੰ ਤਿੰਨ ਅਣਪਛਾਤੇ ਨੌਜਵਾਨਾਂ ਨੇ ਦਾਤਰ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਉਸ ਕੋਲੋਂ ਜਿਹੜੀ ਕੁਛ ਨਕਦੀ ਸੀ ਉਹ ਖੋ ਕੇ ਉਤੋ ਫਰਾਰ ਹੋ ਗਏ ਇਸ ਤੇ ਮਕਦਮਾ ਨੰਬਰ ਜਿਹੜਾ 3/25/25 25/1/25 ਦਾ ਜਿਹੜਾ ਥਾਣਾ ਡੀਵੀਜ਼ਨ ਦਾ ਜਿਹੜਾ ਦਰਜ ਕੀਤਾ ਗਿਆ ਜਿਹੜਾ ਐਸਐਚਓ ਸਾਹਿਬ ਇਹਨਾਂ ਦੀ ਟੀਮ ਤੇ ਐਸసీపీ ਸਾਹਿਬ ਸਰਦਾਰ ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜਾ ਵਾ ਪੂਰੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇਹਨੂੰ ਵਰਕਆਊਟ ਕਰਦੇ ਆ ਇਸ ਨੂੰ ਟ੍ਰੇਸ ਕੀਤਾ ਗਿਆ ਟ੍ਰੇਸ ਕਰਕੇ ਇਹ ਤਿੰਨ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ ਦੋਸ਼ੀ ਇੱਕ ਜੁਵినਾਈਲ ਐਸ ਤੇ ਦੋ ਜਿਹੜੇ ਆ ਮੇਜਰ ਨੇ ਇੱਕ ਰਿਸ਼ਭ ਲੁੰਬਾ ਤੇ ਇੱਕ ਸੂਰਜ ਕੁਮਾਰ ਇੱਕ ਨਵਾਂ ਕੋਟ ਤੇ ਦੂਜਾ ਹਰੀਪੁਰੇ ਦਾ ਰਹਿਣ ਵਾਲਾ ਇਹਨਾਂ ਨੇ ਕਾਫੀ ਛੋਟੀਆਂ-ਛੋਟੀਆਂ ਵਾਰਦਾਤਾਂ ਨੂੰ ਇਸ ਏਰੀਆ ਦੇ ਵਿੱਚ ਅੰਜਾਮ ਦਿੱਤਾ ਸੀਗਾ ਇਹ ਨਾ ਨੂੰ ਗ੍ਰਫਤਾਰ ਕਰਕੇ ਇਹਨਾਂ ਕੋਲੋਂ 13 ਮੋਬਾਈਲ ਫੋਨ ਜਿਹੜੇ ਵੱਖ-ਵੱਖ ਸਮੇਂ ਦੇ ਉੱਤੇ ਇਹਨਾਂ ਕੋਲੇ ਸਨ ਉਹ ਬਰਾਮਦ ਕੀਤੇ ਗਏ ਨੇ ਇੱਕ ਜਿਹੜੀ ਇਹ ਐਕਟਿਵਾ ਜਿਸ ਦੇ ਉੱਤੇ ਵਾਰਦਾਤ ਕਰਦੇ ਸਨ ਉਹ ਬਰਾਮਦ ਕੀਤੀ ਗਈ ਹੈ ਤੇ ਪਲੱਸ ਕੁਝ ਕਰੰਸੀ ਬਰਾਮਦ ਕੀਤੀ ਗਈ ਹੈ ਇਸ ਦੇ ਵਿੱਚ ਇੱਕ ਪ੍ਰਾਣਾ ਮਕਦਮਾ ਜਿਹੜਾ ਗੇਟ ਥਾਣਾ ਗੇਟ ਥਾਣਾ ਡੀਵੀਜ਼ਨ ਦੇ ਵਿੱਚ ਦਰਜ ਸੀਗਾ 7424 ਉਹ ਵੀ ਵਾਰਦਾਤ ਉਹਨਾਂ ਕੀਤੀ ਸੀਗੀ ਤੇ ਉਸ ਦੇ ਵਿੱਚ ਜਿਹੜਾ ਮੋਬਾਈਲ ਫੋਨ ਆ ਇਸ ਦੇ ਵਿੱਚ ਰਿਕਵਰ ਹੋਇਆ ਹੈ ਇਨਾ ਕੇਸ ਕੇਸ ਨੂੰ ਹੱਲ ਕਰਕੇ ਇਸ ਏਰੀਆ ਦੇ ਜਿਹੜੀਆਂ ਛੋਟੀਆਂ-ਛੋਟੀਆਂ ਕਾਫੀ ਵਾਰਦਾਤਾਂ ਇਹਨਾਂ ਕੀਤੀਆਂ ਸੀ ਨਾ ਉਹ ਪੁਲਿਸ ਨੇ ਇਸ ਟੀਮ ਨੇ ਜਿਹੜੀ ਆ ਟ੍ਰੇਸ ਕੀਤੀਆਂ ਸਰ ਬੈਕਗ੍ਰਾਉਂਡ ਇਹ ਇਹਨਾਂ ਦਾ ਪੁਰਾਣਾ ਕੋਈ ਕ੍ਰਾਈਮਨਲ ਬੈਕਗ੍ਰਾਉਂਡ ਨਹੀਂ ਹੈਗਾ ਇਹ ਛੋਟੀਆਂ-ਛੋਟੀਆਂ ਜਿਹੜਾ ਘਰੋਂ ਨਿਕਲਦੇ ਸੀ ਇਕੱਠੇ ਹੋ ਕੇ ਤੇ ਤਿੰਨੇ ਜਾਣੇ ਦਾਤਰ ਦੀ ਮਦਦ ਦੇ ਨਾਲ ਇਹ ਇੱਥੋਂ ਜਿਹੜਾ ਗੰਦਾ ਨਾਲਾ ਜਿਹੜਾ ਅੱਗੇ ਪੈਂਦਾ ਉੱਥੋਂ ਲੈ ਕੇ ਤੇ ਇੱਥੇ ਛੋਟਾ ਹਰੀਪੁਰਾ ਟੀ ਡਿਵੀਜ਼ਨ ਦਾ ਏਰੀਆ ਇੱਥੇ ਆਸ-ਪਾਸ ਜਿਹੜੀਆਂ ਇਹ ਵਾਰਦਾਤਾਂ ਛੋਟੀਆਂ-ਛੋਟੀਆਂ ਨੂੰ ਅੰਜਾਮ ਦਿੱਤੇ ਸੀਗੇ ਤੇ ਇਸ ਨੂੰ ਜਿਹੜਾ ਟਰੇਸ ਕਰਕੇ ਜਿਹੜਾ ਅਲੱਗ-ਅਲੱਗ ਵਰਦਦਾ ਜਿਹੜੀਆਂ ਉਹ ਟਰੇਸ ਹੋਈਆਂ ਨੇ ਸਰ ਕੋਈ ਇਹਨਾਂ ਦਾ ਕੋਈ ਹੋਰ ਮੈਂਬਰ ਹੈ ਨਹੀਂ ਫਿਲਹਾਲ ਅਜੇ ਤੱਕ ਇਹ ਤਿੰਨ ਮੈਂਬਰ ਜਿਹੜੇ ਆ ਇਕੱਠੇ ਜਿਹੜੇ ਆ ਉਹ ਕੰਮ ਕਰਦੇ ਸੀਗੇ ਇਸ ਨੂੰ ਹੋਰ ਵੀ ਇਨਵੈਸਟਿਗੇਟ ਕੀਤਾ ਜਾ ਰਿਹਾ ਕੋਈ ਹੋਰ ਵਰਦਦਾ ਤਾਂ ਵੀ ਇਹਨਾਂ ਚੋਂ ਨਿਕਲਣਗੇ ਸਰ ਹੁੰਦਾ ਕਿੰਨੇ ਮੰਨੇ ਕੁੱਲ 13 ਜਿਹੜੇ ਮੋਬਾਈਲ ਤੋਂ ਦੱਸਿਆ 13 ਮੋਬਾਈਲ ਤੋਂ ਜਿਹੜੇ ਰਿਕਵਰ ਹੋਏ ਨੇ ਤੇ ਉਸ ਦੇ ਵਿੱਚ ਇੱਕ ਇਸੇ ਥਾਣੇ ਦਾ ਮਕਦਮਾ ਜਿਹੜਾ ਵਾ ਟਰੇਸ ਹੋਇਆ ਤੇ ਬਾਕੀ ਹੋਰ ਵੇਖ ਰਹੇ ਆ ਕਿ ਕਿਹੜੇ-ਕਿਹੜੇ ਥਾਣਿਆਂ ਦੇ ਵਿੱਚੋਂ ਜਿਹੜੇ ਆ ਇਨਸੀਡੈਂਟਾ ਹੋ ਸਰ ਵਰ ਹੋਰ ਵੀ ਲਗਾਤਾਰ ਜਾਰੀ ਰਹਿਣ ਦਾ ਦੂਸਰਾ ਲੋਕਾਂ ਹੋਣ ਦਾ ਕਿੰਨਾ ਹਬਾ ਬਿਲਕੁਲ ਕੋਈ ਵੀ ਕੋਈ ਵੀ ਸਨੇਚਿੰਗ ਹੁੰਦੀ ਆ ਮਾਨਜੋਗ ਸੀਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਵੀ ਇਹ ਇੱਕ ਆਮ ਜਿਹੜਾ ਸਿਟੀਜ਼ਨ ਆ ਉਸ ਦੇ ਉੱਤੇ ਇੱਕ ਬੜਾ ਤਕੜਾ ਟਰੋਮਾ ਆ ਤੇ ਸੀਪੀ ਸਾਹਿਬ ਵੱਲੋਂ ਸਾਰਿਆਂ ਨੂੰ ਸਾਡੇ ਲੈਵਲ ਤੋਂ ਲੈ ਕੇ ਥੱਲੇ ਐਸਐਚਓ ਚਮਕੀ ਜਾਰੀ ਤੱਕ ਸਖਤ ਹਦਾਇਤਾਂ ਨੇ ਜੇ ਇਹੋ ਜੀ ਇਨਸੀਡੈਂਟ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਸ ਨੂੰ ਦਰਜ ਕਰਕੇ ਤੇ ਉਸ ਦੇ ਉੱਤੇ ਬਕਾਇਦਾ ਨੂੰ ਟ੍ਰੇਸ ਕਰਨਾ ਸਭ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕਰਨ ਦੀ ਕੋਸ਼ਿਸ਼ ਕਰਨੀ ਹੈ ਜਿਹੜੀਆਂ ਸਾਡੀਆਂ ਵਕ ਵਕ ਟੀਮਾਂ ਇਸ ਦੇ ਉੱਤੇ ਲੱਗ 100% ਜਿਹੜੀ ਆ ਟਰੇਸ ਕਰਕੇ ਜਿਹੜਾ ਉਹ ਦਿੱਤਾ ਜਾਂਦਾ ਇਹ ਇਸੇ ਤਰ੍ਹਾਂ ਤੁਸੀਂ ਵੇਖਿਆ ਵੀ ਹੋਏਗਾ ਵੀ ਇਹਦੇ ਵਿੱਚ ਵੀ ਕਮਿਸ਼ਨਰ ਪੁਲਿਸ ਦੇ ਵਿੱਚ ਵਰਦਤਾਂ ਦੇ ਵਿੱਚ ਕਮੀ ਵੀ ਆਈ ਹੈ ਤੇ ਜਿਹੜੀਆਂ ਹੋਈਆਂ ਨੇ ਉਸ ਦੀ 30% ਹੀ ਆਲਮੋਸਟ 90 90% ਤੋਂ ਵੱਧ ਬਿਲਕੁਲ ਜੀ ਜਿਹੜੇ ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਦੇ ਉੱਤੇ ਪੁਲਸ ਦਾ ਸ਼ਿਕੰਜਾ ਜਿਹੜਾ ਵਾ ਲਗਾਤਾਰ ਬਰਕਰਾਰ ਹੈ